ਤੁਹਾਡੀ ਸਾਰੀ ਸਹਿਮਤੀ ਨਾਲ ਪੰਚ, ਸਰਪੰਚ ਸਾਰੇ ਹੱਥ ਖੜ੍ਹੇ ਕਰਕੇ ਚੁਣੇ ਆ ਜੀ। ਤੇ ਮੈਂ ਸਾਰੇ ਪਿੰਡ ਨੂੰ ਵਧਾਈ ਦਿੰਦਾ ਜੀ। ਇਹ ਪਹਿਲਾ ਮੌਕਾ ਆ ਮੇਰੇ ਹਿਸਾਬ ਨਾਲ, ਮੇਰੀ 50 ਸਾਲ ਉਮਰ ਹੋ ਗਈ ਆ, ਅੱਜ ਤੱਕ ਬਿਨਾਂ ਵੋਟਾਂ ਤੋਂ ਆਪਣੀ ਪੰਚਾਇਤ ਨਹੀਂ ਚੁਣੀ ਗਈ ਆ। ਤੇ ਸਰਪੰਚ ਵਾਸਤੇ ਬੀਬੀ ਰਾਜਵਿੰਦਰ ਕੌਰ ਸੁਪਤਨੀ ਜਸਕਰਨ ਸਿੰਘ, ਖੜੇ ਹੋ ਜਾਓ ਖੜੇ। ਸਾਰੇ ਮਨਜ਼ੂਰ ਹੈ ਜੀ? ਭਾਈ ਵੀਡੀਓ ਬਣਾਈ, ਭਾਈ ਵੀਡੀਓ ਬਣਾਈ, ਬਾਹਰ ਲੋਕਾਂ ਨੇ। ਵਾਰਡ ਨੰਬਰ 1 ਤੋਂ ਗੁਰਮੀਤ ਸਿੰਘ ਜੀ, ਸਨ of Rugar Singh. Ward number 2 ਤੋਂ ਸੋਹਣ ਸਿੰਘ, ਸਨ of Chanan Singh, ਖੜੇ ਹੋ ਜੀ ਭਾਜੀ ਕਿੱਧਰ। ਬੋਲੇ ਸੋ ਨਿਹਾਲ। ਭਾਜੀ ਬੇਸਣ ਮੰਗਾਓ ਫਟਾਫਟ, 5 ਕਿਲੋ ਜਲਦੀ ਮੰਗਾਓ, ਜਲਦੀ ਮੰਗਾਓ, ਜਲਦੀ ਮੰਗਾਓ। ਬੰਦਾ ਬੰਦਾ ਭੇਜੋ, ਫਟਾਫਟ ਭੇਜੋ, ਬੇਸਣ ਮੰਗਾਓ। ਵਾਰਡ ਨੰਬਰ 3, ਕਿਰਨਾ ਕੁਮਾਰੀ, ਵਾਈਫ ਆਫ ਪਰਮਿੰਦਰ ਸਿੰਘ, ਖੜੇ ਹੋ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਰਡ ਨੰਬਰ 4 ਤੋਂ ਬਲਜੀਤ ਕੌਰ, ਵਾਈਫ ਆਫ ਸੁਰਿੰਦਰ ਸਿੰਘ, ਖੜੇ ਹੋ ਜਾਓ। ਕੌਣ ਹੈ ਜੀ, ਕੌਣ? ਖੜੇ ਹੋਇਓ, ਕੌਣ ਆ? ਬਲਜੀਤ ਕੌਰ। ਬੋਲੇ ਸੋ ਨਿਹਾਲ। ਵਾਰਡ ਨੰਬਰ 5 ਤੋਂ, ਵਾਰਡ ਨੰਬਰ 5 ਤੋਂ ਸੁਖਵਿੰਦਰ ਕੌਰ, ਵਾਈਫ ਆਫ ਬਲਜਿੰਦਰ ਸਿੰਘ ਖੰਡੋ ਦੀ ਨੂੰਹ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਵਾਰਡ ਨੰਬਰ 6 ਤੋਂ ਸਿਮਰਜੀਤ ਕੌਰ, ਵਾਈਫ ਆਫ ਸੰਤੋਖ ਸਿੰਘ, ਮੇਰੀ ਚਾਚੀ। ਠੀਕ ਹੈ ਜੀ। ਵਾਰਡ ਨੰਬਰ 7 ਤੋਂ ਸਤਨਾਮ ਸਿੰਘ, ਸਨ ਆਫ ਦਵਿੰਦਰ ਸਿੰਘ। ਬੋਲੇ ਸੋ ਵਾਰਡ ਨੰਬਰ 8 ਤੋਂ ਮੇਰੇ ਕਲਾਸ ਫੈਲੋ ਗੁਰਪ੍ਰੀਤ ਸਿੰਘ ਗੁਗਲੀ ਜੀ, ਸਨ ਆਫ ਅਨੰਦ ਸਿੰਘ। ਬੋਲੇ ਸੋ ਨਿਹਾਲ। ਵਾਰਡ ਨੰਬਰ 9 ਤੋਂ ਸਾਡੇ ਪਿੰਡ ਦੇ ਬਹੁਤ ਹੀ ਪਤਲੇ ਨਾਜ਼ੁਕ ਜਸਕਰਨ ਸਿੰਘ ਸੰਨੀ ਜੀ। ਬੋਲੇ ਸੋ ਨਿਹਾਲ। ਦੇਖੋ, ਬਹੁਤ ਖੁਸ਼ੀ ਵਾਲੀ ਗੱਲ ਵਾ, ਸਾਡੇ ਬਾਹਰ NRI ਵੀ ਦੇਖ ਰਹੇ ਆ, ਵੀਡੀਓ ਪਾਵਾਂਗੇ ਆਪਾਂ ਉਹਨਾਂ ਨੂੰ।
ਪਹਿਲੇ ਬੋਲ ਪਿੰਡ ਜਿਹਦੀ ਭਰੇ ਹਾਜ਼ਰੀ, ਕੱਢਦਾ ਨਾ ਬੋਲ ਮੂੰਹੋਂ ਹੌਲੇ ਬੱਲੀਏ। ਉਹ ਨਾਲ ਤੁਰੇ ਆਉਂਦੇ ਜਿਹਦੇ ਪੰਚ ਬੱਲੀਏ। ਉਹ ਆਉਂਦਾ ਵੇਖ ਸਰਪੰਚ ਬੱਲੀਏ, ਉਹ ਆਉਂਦਾ ਵੇਖ ਸਰਪੰਚ ਬੱਲੀਏ, ਉਹ ਆਉਂਦਾ ਵੇਖ ਸਰ।